ਬਹੁਤ ਬਹੁਤ ਧੰਨਵਾਦ ਹੈ। ਸਾਡੇ ਵਿੱਚ ਕੌਂਸਲਰ ਸ਼੍ਰੀ ਸਾਬਕਾ ਕੌਂਸਲਰ ਪ੍ਰਭਲਾਲ ਭਗਤ ਜੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਹੈ।
ਜੈ ਕਬੀਰ, ਧੰਨ ਕਬੀਰ। ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੇ ਛੇ ਸੌ ਸਤਾਈਵੇਂ ਪ੍ਰਕਾਸ਼ ਉਤਸਵ ਉੱਤੇ ਅੱਜ ਭਾਰਤ ਮੁੱਖ ਮੰਦਰ ਵਿੱਚੋਂ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਅੱਜ ਤਕਰੀਬਨ ਸਾਰੇ ਹੀ ਬਹੁਤ ਹੀ ਲੋਕਾਂ ਦੇ ਵਿੱਚ ਉਤਸ਼ਾਹ ਪਾਇਆ ਜਾ ਰਿਹਾ। ਤੇ ਥਾਂ ਥਾਂ ਤੇ ਜਗ੍ਹਾ ਜਗ੍ਹਾ ਤੇ ਲੋਕਾਂ ਨੇ ਲੰਗਰ ਲਗਾ ਕੇ ਸ਼ੋਭਾ ਯਾਤਰਾ ਦਾ ਜਿਹੜਾ ਉਹ ਸਤਿਕਾਰ ਕਰ ਰਹੇ ਆ, ਮਾਨ ਸਤਿਕਾਰ ਕਰ ਰਹੇ ਆ। ਉਹ ਸਟੇਜਾਂ ਲਾ ਕੇ, ਛਬੀਲਾਂ ਲਾ ਕੇ, ਹਰ ਤਰ੍ਹਾਂ ਦਾ ਜਿਹੜਾ ਉਹ ਕਿਸੇ ਵੀ ਹਰ ਤਰ੍ਹਾਂ ਦੇ ਤਰੀਕੇ ਦੇ ਨਾਲ ਜਿਹੜਾ ਉਹ ਸ਼ੋਭਾ ਯਾਤਰਾ ਨੂੰ ਸਨਮਾਨ ਕਰ ਰਹੇ ਆ। ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਕਿ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੇ ਜਿਹੜੇ ਪੈਰੋਕਾਰ ਨੇ, ਬਹੁਤ ਵੱਡੇ ਪੱਧਰ ਤੇ ਜਿਹੜੇ ਕਬੀਰ ਸਾਹਿਬ ਨੂੰ ਮੰਨਣ ਵਾਲੇ ਜਿਹੜੇ ਨੇ, ਬਹੁਤ ਵੱਡੇ ਤਰੀਕੇ ਵੱਡੇ ਪੱਧਰ ਤੇ ਅੱਜ ਸ਼ੋਭਾ ਯਾਤਰਾ ਦੇ ਨਾਲ ਨਾਲ ਚੱਲ ਰਹੇ ਆ। ਔਰ ਮੈਂ ਬੇਨਤੀ ਕਰਦਾ, ਕੱਲ੍ਹ ਗਿਆਰਾਂ ਤਰੀਕ ਨੂੰ ਜਿਹੜੀ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦਾ ਜਨਮ ਦਿਹਾੜਾ ਹੈ, ਉਸ ਜਨਮ ਦਿਹਾੜੇ ਵਿੱਚ ਵੀ ਮੰਦਰਾਂ ਦੇ ਵਿੱਚ ਵੱਧ ਤੋਂ ਵੱਧ ਜਾਓ ਤੇ ਆਪਣੇ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਕਬੀਰ, ਧੰਨ ਕਬੀਰ। ਜਿੰਨੇ ਵੀ ਕਬੀਰ ਸਾਹਿਬ ਦੇ ਅਨੁਯਾਈ ਨੇ, ਜਿਹੜੇ ਉਹਨਾਂ ਦੇ ਸਾਡੇ ਰਹਿਬਰ ਨੇ, ਸਾਰੇ ਹੀ ਆਪਣੇ ਜਿੰਨੇ ਵੀ ਹੈਗੇ ਆ, ਸਾਰੇ ਹੀ ਬਹੁਤ ਹੀ ਚਾਵਾਂ ਦੇ ਨਾਲ ਜਿਹੜੀ ਸ਼ੋਭਾ ਯਾਤਰਾ ਕੱਢ ਰਹੇ ਆ, ਜਿਹਦੇ ਵਿੱਚ ਲੋਕਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਹੈ। ਹਰ ਥਾਂ ਤੇ ਲੋਕਾਂ ਨੇ ਲੰਗਰ, ਸਟੇਜਾਂ ਲਗਾ ਕੇ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦਾ ਬਹੁਤ ਵੱ- ਵੱਡੇ ਪੱਧਰ ਤੇ ਜਿਹੜਾ ਵਾ ਉਹ ਸ਼ੋਭਾ ਯਾਤਰਾ ਨੂੰ ਮਨਾ ਰਹੇ ਆ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦਾ ਜਿਹੜਾ ਜਨਮ ਦਿਹਾੜਾ, ਪ੍ਰਕਾਸ਼ ਉਤਸਵ ਕੱਲ੍ਹ ਵੀ ਹੈ, ਤਾਂ ਆਪਾਂ ਸਾਰੇ ਹੀ ਕੱਲ੍ਹ ਵੀ ਇਸੇ ਤਰ੍ਹਾਂ ਹੀ ਹਰ ਮੰਦਰਾਂ ਦੇ ਵਿੱਚ ਜਾ ਜਾ, ਜਿੱਥੇ ਕੋਈ ਮੰਦਰ ਉੱਥੇ ਜਾ ਕੇ ਮੰਦਰ ਵਿੱਚ ਜਾਈਏ ਤੇ ਆਪਣਾ ਧੰਨ ਧੰਨ ਸਤਿਗੁਰੂ ਕਬੀਰ ਮਹਾਰਾਜ ਦੀ ਜਿਹੜਾ ਪ੍ਰਕਾਸ਼ ਉਤਸਵ ਹੈ, ਉਹਨਾਂ ਦੀ ਸ਼ੋਭਾ ਯਾਤਰਾ ਹੋਰ ਵਧਾਈਏ। ਜੈ ਕਬੀਰ, ਧੰਨ ਕਬੀਰ।